ਈਸ਼ਾ ਔਰ ਤੁਸੀਂ ਦੇਖ ਰਹੇ ਆ Popular Punjabi ਈਸ਼ਾ। ਜਿਵੇਂ ਕਿ ਗੱਲ ਕਰਨਾ ਬਹੁਤ ਹੀ ਜ਼ਰੂਰੀ ਹੋ ਗਿਆ ਹੈ ਕਿ ਪੰਜਾਬ ਦੇ ਜਿਹੜੇ ਹਾਲਾਤ ਹੈ, ਉਹ ਬਹੁਤ ਹੀ ਨਾਜ਼ੁਕ ਹਾਲਾਤਾਂ ਵਿੱਚ ਪੰਜਾਬ ਗੁਜ਼ਰ ਰਿਹਾ ਹੈ, ਕਿਉਂਕਿ ਜਿਸ ਤਰ੍ਹਾਂ ਸੇ ਤੋਂ ਤੁਸੀਂ ਦੇਖ ਰਹੇ ਹੈ ਕਿ ਇੱਦਾਂ ਦੀਆਂ ਖਬਰਾਂ, ਇੱਦਾਂ ਦੀਆਂ ਵਾਇਰਲ ਫੋਟੋਆਂ ਸਾਹਮਣੇ ਆ ਰਹੀਆਂ ਨੇ, ਉਹ ਬਹੁਤ ਹੀ ਖਤਰਨਾਕ ਨੇ। ਕਿਉਂਕਿ ਪੰਜਾਬ ਹਮੇਸ਼ਾ ਕਹਿੰਦੇ ਆ ਨਾ ਕਿ ਸਭ ਦੇ ਨਾਲ ਖੜ੍ਹਾ, ਤਾਂ ਅੱਜ ਉਹ ਇਕੱਲਾ ਖੜ੍ਹਾ। ਤਾਂ ਅੱਜ ਪੰਜਾਬ ਦੀ ਜਿਹੜੀ ਸਥਿਤੀ ਹੈ, ਉਹ ਕਿਸੇ ਤੋਂ ਦੂਰ ਨਹੀਂ ਹੈ, ਕਿਉਂਕਿ ਪੰਜਾਬ ਦੀਆਂ ਇਹੋ ਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਹੈ ਜੋ ਸੋਸ਼ਲ ਮੀਡੀਆ ਦੇ ਮਾਧਿਅਮ ਨਾਲ ਘਰ ਘਰ ਤੱਕ ਪਹੁੰਚੀਆਂ ਹੈ ਤੇ ਹਰ ਇੱਕ ਦੇ ਮੂੰਹ ਤੋਂ ਇਹੀ ਨਿਕਲਦਾ, "ਹਾਏ ਓ ਰੱਬਾ, ਬਸ ਕਰ, ਤੇ ਇਹੋ ਜਿਹੀ ਘੜੀ ਕਿਸੇ ਨੂੰ ਨਾ ਦਿਖਾਵੀਂ। ਲੋਕਾਂ ਨੂੰ ਤਾਂ ਤੂੰ ਬੇਘਰ ਕਰਤਾ, ਲੇਕਿਨ ਤੁਸੀਂ ਜਾਨਵਰਾਂ ਦੀਆਂ ਜਿੱਦਾਂ ਤਸਵੀਰਾਂ ਦੇਖੋਗੇ, ਉਹਨਾਂ ਦੇ ਪਾਲੇ ਹੋਏ ਪਸ਼ੂਆਂ ਗਾਵਾਂ ਨੂੰ, ਉਹ ਵੀ ਪਾਣੀ ਵਿੱਚ ਤੈਰਦੀਆਂ ਨਜ਼ਰ ਆਉਣਗੀਆਂ।" ਤਾਂ ਪਲੀਜ਼, ਜੋ ਵੀ ਲੋਕ ਇਸ ਵੀਡੀਓ ਤੁਹਾਡੇ ਤੱਕ ਪਹੁੰਚੇ, ਉਹਨਾਂ ਨੂੰ ਅਪੀਲ ਹੈ ਕਿ ਤੁਸੀਂ ਪੰਜਾਬ ਦੇ ਉਸ ਹਿੱਸੇ ਵਿੱਚ ਜ਼ਰੂਰ ਕੁਛ ਨਾ ਥੋੜ੍ਹੀ ਤੋਂ ਥੋੜ੍ਹੀ ਆਪਦੀ ਮਦਦ ਜ਼ਰੂਰ ਪਹੁੰਚਾਇਓ ਕਿ ਜਿੱਥੇ ਉਹਨਾਂ ਨੂੰ ਸਖਤ ਜ਼ਰੂਰਤ ਹੈ। ਤਾਂ ਅੱਜ ਮੈਂ ਤੁਹਾਡੇ ਨਾਲ ਉਸੇ ਤੇ ਚਰਚਾ ਕਰਨ ਵਾਲੀ ਹਾਂ ਕਿ ਕੀ ਕੀ ਲੋੜਵੰਦੀ ਚੱਲ ਰਹੀ ਹੈ, ਕਿਸ ਤਰ੍ਹਾਂ ਦਾ ਉੱਥੇ ਦੇ ਹਾਲਾਤ ਹੈ ਤੇ ਕਿਹੜੇ ਕਿਹੜੇ ਕਲਾਕਾਰ ਨੇ, ਪੰਜਾਬ ਦੇ ਜਿਹੜੇ ਸਿੰਗਰ ਨੇ, ਉਹਨਾਂ ਨੇ ਕਿਸ ਤਰੀਕੇ ਨਾਲ ਹੈਲਪ ਪਹੁੰਚਾਈ ਹੈ, ਤਾਂ ਉਹ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਔਰ ਤੁਸੀਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓਗਾ। ਪੰਜਾਬ ਦੇ ਹਾਲਾਤ ਦੀ ਗੱਲ ਕਰੀਏ ਤਾਂ ਕਾਫੀ ਸਾਰਾ ਪੰਜਾਬ ਦਾ ਨੁਕਸਾਨ ਜੋ ਹੋਇਆ, ਕਹਿੰਦੇ ਨਾ ਕਿ ਰੌਲਿਆਂ ਦੀ ਵੰਡ ਤੋਂ, ਜਦੋਂ ਰੌਲਿਆਂ ਦੀ ਵੰਡ ਹੋਈ ਹੈ, ਉਦੋਂ ਜਿਹੜਾ ਨੁਕਸਾਨ ਹੋਇਆ ਸੀ, ਉਹ ਤਾਂ ਇਹਦੇ ਅੱਗੇ ਕੁਛ ਵੀ ਨਹੀਂ ਗਾ। ਲੋਕਾਂ ਨੂੰ ਇੰਨਾ ਨੁਕਸਾਨ ਤਾਂ ਪਹਿਲਾਂ ਵੀ ਨਹੀਂ ਹੋਇਆ ਜਿੰਨਾ ਅੱਜ ਹੋ ਰਿਹਾ ਆ। ਔਰ ਇੰਨੇ ਦਿਨ ਹੋ ਗਏ ਕਿ ਲੋਕਾਂ ਦੇ ਕੋਲੇ ਖਾਣਾ ਨਹੀਂ ਹੈ, ਪੀਣ ਦਾ ਪਾਣੀ ਤੱਕ ਨਹੀਂ। ਪਾਣੀ ਦੇ ਵਿੱਚ ਘਰ ਡੁੱਬ ਗਏ ਨੇ, ਘਰਾਂ ਦੀਆਂ ਦੀਵਾਰਾਂ ਗਿਰ ਗਈਆਂ, ਕੋਠੀਆਂ ਗਿਰ ਗਈਆਂ, ਲੇਕਿਨ ਹਾਲੇ ਤੱਕ ਲੋਕਾਂ ਦੇ ਕੋਲੇ ਕੋਈ ਇਹੋ ਜਿਹੀ ਸੁਵਿਧਾ ਵੀ ਨਹੀਂ ਪਹੁੰਚ ਪਾ ਰਹੀ। ਜਿੱਥੇ ਸਰਕਾਰ ਵੱਡੇ ਪੱਧਰ 'ਤੇ ਕੁਛ ਕਰ ਸਕਦੀ ਸੀ, ਉੱਥੇ ਤੱਕ ਹਾਲੇ ਵੀ ਕੋਈ ਇਸ ਤਰ੍ਹਾਂ ਦੀ ਸੁਵਿਧਾ ਨਹੀਂ ਪਹੁੰਚ ਰਹੀ ਹੈ।
ਪੰਜਾਬ ਦੇ ਕਾਫੀ ਹਿੱਸੇ ਜਿਹੜੇ ਹੈਗੇ, ਜਿਹੜੇ ਉਹਨਾਂ ਦੇ ਵਿੱਚ ਮੈਂ ਨਾਮ ਲਵਾਂਗੀ ਜਿਹੜੇ ਵਿੱਚ ਰੈੱਡ ਅਲਰਟ ਕੀਤਾ ਹੈ। ਗੁਰਦਾਸਪੁਰ ਦੀ ਗੱਲ ਕਰੀਏ, ਹੁਸ਼ਿਆਰਪੁਰ ਦੀ, ਕਪੂਰਥਲਾ, ਜਲੰਧਰ ਦੇ ਨਵਾਂ ਸ਼ਹਿਰ ਦੀ ਗੱਲ ਕਰੀਏ, ਉਹ ਕਾਫੀ ਜਿਹੜੇ ਹਿੱਸੇ ਨੇ ਪਾਣੀ ਤੋਂ ਪ੍ਰਭਾਵਿਤ ਹੋਏ ਨੇ। ਪਿੰਡਾਂ ਦੇ ਪਿੰਡ ਡੁੱਬ ਗਏ ਨੇ। ਪਿੰਡਾਂ ਦੇ ਇਹੋ ਜਿਹੇ ਹਾਲਾਤ ਨੇ ਜੋ ਉਹਨਾਂ ਦਰਿਆਵਾਂ ਦੇ ਕੋਲੇ ਜਿਹੜੇ ਸੀਗੇ, ਉਹ ਦਰਿਆ ਪਾਣੀ ਦੇ ਨਾਲ ਲਬਾਲਬ ਹੋ ਕੇ ਤੇ ਉਹ ਘਰਾਂ ਦੇ ਵਿੱਚ ਜਿਹੜਾ ਪਾਣੀ ਵੜਿਆ ਆ, ਉਹਦੀ ਮੈਂ ਗੱਲ ਕਰਾਂਗੀ ਕਿ ਉੱਥੇ ਲੋਕ ਇੰਨੇ ਪਰੇਸ਼ਾਨ ਨੇ ਤੇ ਉੱਥੋਂ ਜਿਹੜੀ ਮੰਗ ਹੋ ਰਹੀ ਹੈ, ਕੁਛ ਲੋਕੀ ਸੋਸ਼ਲ ਮੀਡੀਆ ਦੇ ਮਾਧਿਅਮ ਦੇ ਨਾਲ ਮਦਦ ਮੰਗ ਰਹੇ ਨੇ, ਤਾਂ ਉਹਨਾਂ ਦੇ ਕੁਛ ਮੈਂ ਨੰਬਰ ਵੀ ਚੈਨਲ ਦੇ ਮਾਧਿਅਮ ਦੇ ਨਾਲ ਤੁਹਾਨੂੰ ਪਾਵਾਂਗੀ। ਲੇਕਿਨ ਜਿਸ ਤਰ੍ਹਾਂ ਦੀਆਂ ਹਾਲਾਤਾਂ ਦੀ ਉੱਥੋਂ ਵੀਡੀਓ ਆ ਰਹੀਆਂ, ਬਹੁਤ ਹੀ ਖਤਰਨਾਕ ਨੇ। ਰੱਬ ਦੇ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਰੱਬਾ, ਇਹੋ ਜਿਹਾ ਦਿਨ ਤਾਂ ਕਿਸੇ ਨੂੰ ਨਾ ਦਿਖਾਈਂ। ਜੋ ਲੋਕੀ ਆਪਦੇ ਹਾਸੀ ਖੁਸ਼ੀ ਦੇ ਨਾਲ ਪਰਿਵਾਰ ਦੇ ਨਾਲ ਰਹਿ ਰਹੇ ਸੀ, ਅੱਜ ਉਹ ਉੱਜੜ ਚੁੱਕੇ ਨੇ, ਆਪਦੇ ਘਰਾਂ ਤੋਂ ਬੇਘਰ ਹੋ ਗਏ ਨੇ, ਘਰ ਉਹਨਾਂ ਦੇ ਪਾਣੀ ਵਿੱਚ ਰੁੜ ਗਏ ਨੇ। ਉੱਥੇ ਲੋਕੀ ਕਿਸ ਤਰੀਕੇ ਨਾਲ ਮਦਦ ਮੰਗ ਰਹੇ ਨੇ, ਉਹਨਾਂ ਨੂੰ ਕਿੱਦਾਂ ਰੈਸਕਿਊ ਕੀਤਾ ਜਾ ਰਿਹਾ, ਤੇ ਇੰਨੀ ਉਹਨਾਂ ਵਾਸਤੇ ਤਾਂ ਅਸੀਂ ਵੀ ਸਵੇਰੇ ਉੱਠ ਕੇ ਪਹਿਲਾਂ ਰੱਬ ਦੇ ਕੋਲ ਇਹੀ ਦੁਆ ਕਰਦੇ ਕਿ ਰੱਬਾ, ਮੀਂਹ ਬੰਦ ਕਰ ਦੇ, ਬਰਸਾਤ ਬੰਦ ਕਰ ਦੇ, ਇੱਦਾਂ ਦਾ ਜ਼ੁਲਮ ਤੂੰ ਨਾ ਕਰ। ਜਸ ਜੀ ਸਾਡੇ ਨਾਲ ਜੁੜੇ ਆ ਜੀ, ਬਹੁਤ ਬਹੁਤ ਸ਼ੁਕਰੀਆ। ਜਿਹੜੇ ਲਾਈਵ ਦੇਖ ਰਹੇ ਆ, ਸਾਡਾ ਸਭ ਦਾ ਬਹੁਤ ਬਹੁਤ ਸਵਾਗਤ ਨੇ ਚੈਨਲ ਦੇ ਵਿੱਚ। ਔਰ ਕੀ ਕਰ ਸਕਦੇ ਆ, ਜਿੱਦਾਂ ਤੁਸੀਂ ਕਿਵੇਂ ਚੱਲ ਰਿਹਾ ਤੇ ਕੀ ਕਰ ਸਕਦੇ। ਤੇ ਬਿਲਕੁਲ ਇੱਕ ਬਹੁਤ ਵੱਡੀ, ਕਹਿੰਦੇ ਹੁੰਦੇ ਨੇ, ਦਵਾ ਨਾਲੋਂ ਦੁਆ ਜਿਹੜੀ ਹੁੰਦੀ ਹੈ ਬਹੁਤ ਅਸਰਦਾਰ ਹੁੰਦੀ ਹੈ, ਤੇ ਇੱਕ ਦੁਆ ਜ਼ਰੂਰ ਕੀਤੀ ਜਾ ਸਕਦੀ ਹੈ ਇਹਨਾਂ ਲਈ। ਜਿੱਥੋਂ ਅਸੀਂ ਦੂਰੋਂ ਬੈਠੇ ਜੇ ਅਸੀਂ ਕੁਛ ਨਹੀਂ ਕਰ ਸਕਦੇ ਤਾਂ ਇੱਕ ਦੁਆ ਜ਼ਰੂਰ ਕਰ ਸਕਦੇ ਹਾਂ। ਬਿਲਕੁਲ ਜੀ, ਬਿਲਕੁਲ। ਸਾਨੂੰ ਤਾਂ ਤੁਸੀਂ ਚੁੱਪ ਕਰਾ ਲਓਗੇ, ਬਾਕੀਆਂ ਨੂੰ ਕਿਵੇਂ ਚੁੱਪ ਕਰਾਓਗੇ? ਕਿਉਂਕਿ ਜਿਹੜੇ ਹਾਲਾਤ ਪੰਜਾਬ ਦੇ ਨੇ, ਉਹਦੇ ਤੇ ਸਾਨੂੰ ਬਹੁਤ ਹੀ ਜ਼ਿਆਦਾ ਉਹਨਾਂ ਦੀ ਮਦਦ ਵਾਸਤੇ ਕੁਛ ਨਾ ਕੁਛ ਸੋਚਣਾ ਚਾਹੀਦਾ ਆ, ਕਿਉਂਕਿ ਜਿਹੜਾ ਇਸ ਟਾਈਮ ਦਾ ਜਿਹੜਾ ਹੈਗਾ ਏਰੀਆ, ਮੈਂ ਉਹਦੀ ਗੱਲ ਕਰ ਰਹੀ ਸੀਗੀ। ਗੁਰਦਾਸਪੁਰ ਦੀ, ਹੁਸ਼ਿਆਰਪੁਰ, ਕਪੂਰਥਲਾ, ਨਵਾਂ ਸ਼ਹਿਰ ਦੀ ਗੱਲ ਕਰ ਰਹੀ ਸੀ, ਪਟਿਆਲਾ, ਜਿਸ 'ਚ ਕਹਿੰਦੇ ਕਿ ਬਾਰਿਸ਼ ਦੇ ਵਿੱਚ ਏਰੀਏ ਜਿਹੜੇ ਸ਼ਾਮਿਲ ਹੈ। ਜੇ ਤੁਸੀਂ ਉੱਥੋਂ ਵੀ ਜੁੜੇ ਹੋਏ ਹੈਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਓਗਾ ਕਿ ਜੇ ਤੁਹਾਨੂੰ ਵੀ ਕਿਸੇ ਨੂੰ ਵੀ ਇਸ ਤਰੀਕੇ ਦੇ ਕੋਈ ਨੰਬਰ ਮਿਲਦੇ ਹੈ, ਕਿਸੇ ਦੇ ਹਾਲਾਤ ਇੱਦਾਂ ਦੇ, ਤੇ ਕਿ ਉਹ ਸਰਕਾਰ ਸੋਸ਼ਲ ਮੀਡੀਆ ਦੇ ਮਾਧਿਅਮ ਤੇ ਸਰਕਾਰ ਉੱਥੇ ਪਹੁੰਚੇ, NGO ਪਹੁੰਚਣ, ਸੋਸ਼ਲ ਮੀਡੀਆ ਦੇ ਮਾਧਿਅਮ ਨਾਲ ਉੱਥੇ ਸੇਵਾਵਾਂ ਪਹੁੰਚਣ, ਕਿਉਂਕਿ ਬਹੁਤ ਸਾਰੇ ਗਰੁੱਪ ਨੇ ਜਿਹੜੇ ਉੱਥੇ ਸੇਵਾ ਕਰਨ ਲਈ ਪਹੁੰਚੇ ਨੇ ਤੇ ਸ਼ਾਇਦ ਉਹਨਾਂ ਤੱਕ ਕੋਈ ਇਹੋ ਜਿਹੇ ਵੀ ਪਰਿਵਾਰ ਹੋਣਗੇ ਜਿਹੜੇ ਹਾਲੇ ਵੀ ਫਸੇ ਹੋਏ ਨੇ, ਉਹਨਾਂ ਕੋਲੇ ਪਾਣੀ ਜਾਂ ਖਾਣੇ ਦਾ ਪ੍ਰਬੰਧ ਨਹੀਂ ਹੈਗਾ। ਤੇ ਉਹਨਾਂ ਦੇ ਵਿੱਚ ਕਾਫੀ ਸਾਰੀਆਂ ਨਦੀਆਂ ਦੇ ਬਾਰੇ ਵੀ ਦੱਸਿਆ ਗਿਆ ਹੈ ਕਿ ਕਿਸ ਤਰੀਕੇ ਦਾ ਜਿਹੜਾ ਪਾਣੀ ਦਾ ਵਹਾਅ ਹੈ, ਉੱਥੇ ਉਹਨਾਂ ਨੂੰ ਪਰੇਸ਼ਾਨੀ ਹੋ ਰਹੀ ਹੈ ਉਹਨਾਂ ਲੋਕਾਂ ਨੂੰ। ਤੇ ਇਹਨਾਂ ਵਿੱਚ ਜਿਹੜੀਆਂ ਸੋਸ਼ਲੀ ਟੀਮਾਂ ਜਿਹੜੀਆਂ ਸਾਹਮਣੇ ਆਈਆਂ, ਕਹਿੰਦੇ ਪੰਜਾਬ ਕਦੇ ਵੀ ਪਿੱਛੇ ਨਹੀਂ ਹਟਿਆ ਗਾ। ਅਗਰ ਕਿਸਾਨ ਅੰਦੋਲਨ ਦੀ ਗੱਲ ਕਰੀਏ ਤੇ ਕਿਸ ਤਰੀਕੇ ਨਾਲ ਪੰਜਾਬ ਨੇ ਇੱਕ ਦਾ ਕੰਧੇ ਨਾਲ ਕੰਧਾ ਮਿਲਾ ਕੇ ਸੜਕਾਂ ਤੇ ਆ ਗਿਆ ਸੀ, ਤੇ ਉਸ ਤਰੀਕੇ ਨਾਲ ਜੇ ਅੱਜ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਅੱਜ ਵੀ ਉਹਨਾਂ ਲੋਕਾਂ ਨੇ ਆਪਦੇ ਘਰਾਂ ਤੋਂ ਪਸ਼ੂਆਂ ਲਈ ਤੂੜੀਆਂ ਪਹੁੰਚਾਉਣਾ ਔਰ ਲੋਕਾਂ ਲਈ ਖਾਣਾ ਪਹੁੰਚਾਉਣਾ, ਤਰਪਾਲਾਂ ਪਹੁੰਚਾਉਣਾ, ਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਜ਼ਰੂਰਤ ਉਸ ਟਾਈਮ ਦੀ ਹੈਗੀ ਹੈ, ਉਹ ਵੀ ਇਸ ਟਾਈਮ ਸ਼ੁਰੂ ਹੋ ਚੁੱਕੀ ਹੈ ਕਿ ਲੋਕ ਥੋੜ੍ਹੀ ਤੋਂ ਥੋੜ੍ਹੀ, ਬਹੁਤੀ ਤੋਂ ਬਹੁਤੀ ਮਦਦ ਕਰ ਰਹੇ ਨੇ। ਡੇਰਾ ਬਾਬਾ ਨਾਨਕ ਤੋਂ, ਹਾਂਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੁੜਨ ਨੂੰ, ਕਿ ਤੁਸੀਂ ਵੀ ਆਪਦਾ ਅਨੁਭਵ ਜ਼ਰੂਰ ਮੈਸੇਜ ਦੇ ਮਾਧਿਅਮ ਨਾਲ ਸ਼ੇਅਰ ਕਰਿਓ, ਕਿਉਂਕਿ ਜਿਹੜੇ ਹਾਲਾਤ ਪੰਜਾਬ ਦੇ ਅੱਜ ਨੇ, ਉਹ ਇਸ ਭਿਆਨਕ ਸਥਿਤੀ ਇੰਨੀ ਕਹਿੰਦੇ ਵੀ ਪਹਿਲਾਂ ਵੀ ਇੰਨੀ ਨਹੀਂ ਹੋਈ ਜਿਹੜੀ ਅੱਜ ਹੈਗੀ ਆ। ਔਰ ਜਿਸ ਤਰੀਕੇ ਨਾਲ ਲੋਕਾਂ ਨੂੰ ਆਪਦੇ ਘਰ ਛੱਡ ਕੇ ਜਾਣਾ ਪੈ ਰਿਹਾ, ਲੋਕਾਂ ਦੇ ਅੱਥਰੂ ਜਾ ਰਹੇ ਨੇ, ਉਹਨਾਂ ਨੇ ਜਿਸ ਤਰੀਕੇ ਨਾਲ ਝੋਨਾ ਆਪਦੇ ਕਹਿੰਦੇ ਨੇ ਖੇਤਾਂ ਨੂੰ ਪੁੱਤਾਂ ਵਾਂਗੂ ਪਾਲਦੇ, ਪਸ਼ੂਆਂ ਨੂੰ ਔਰ ਫਸਲਾਂ ਨੂੰ, ਤਾਂ ਉਹ ਚੀਜ਼ਾਂ ਨੂੰ ਛੱਡ ਕੇ ਉਹਨਾਂ ਦਾ ਕਲੇਜਾ ਇਸ ਤਰੀਕੇ ਨਾਲ ਫਟ ਰਿਹਾ ਸੀ ਕਿ ਬਹੁਤ ਸਾਰੀਆਂ ਵੀਡੀਓ ਮੈਂ ਡੇਲੀ ਦੇਖ ਰਹੀ ਹਾਂ ਕਿ ਉਹਨਾਂ ਵਾਸਤੇ ਕੁਝ ਕਰਨਾ ਵੀ ਚਾਹ ਰਿਹਾ ਸੋਸ਼ਲ ਮੀਡੀਆ ਦੇ ਮਾਧਿਅਮ ਨਾਲ, ਤਾਂ ਹੀ ਮੈਂ ਅਪੀਲ ਕਰਨ ਵਾਸਤੇ ਵੀ ਅੱਜ ਲਾਈਵ ਆਈ ਹਾਂ। ਬਿਲਕੁਲ ਜ਼ੋਰ ਤੁਹਾਡਾ ਹੀ ਲੱਗਾ ਹੋਇਆ, ਬਿਲਕੁਲ ਲੱਗਾ ਹੋਇਆ, ਤੇ ਅਸੀਂ ਕੋਈ ਮਨਾ ਨਹੀਂ ਕਰਦੇ ਗੇ, ਕਿਉਂਕਿ ਅਸੀਂ ਵੀ ਤੁਹਾਡੇ ਚੋਂ ਹੀ ਇੱਕ ਹੈਗੇ। ਤੁਸੀਂ ਆਪਣੇ ਆਪ ਨੂੰ ਸਾਡੇ ਤੋਂ ਵੱਖ ਕਿਉਂ ਮੰਨਦੇ ਆ? ਤੇ ਇਸ ਗੱਲ ਦਾ ਹਮੇਸ਼ਾ ਤੁਸੀਂ ਵੀ ਧਿਆਨ ਰੱਖੋ। ਤੁਸੀਂ ਜਦੋਂ ਲਾਈਵ ਖਤਮ ਹੋ ਗਿਆ ਤੇ ਤੁਸੀਂ ਅਗਰ ਵੀਡੀਓ ਭੇਜਣਾ ਚਾਹੁੰਦੇ ਹੋ ਉੱਥੋਂ ਦੀਆਂ ਤੇ ਚੈਨਲ ਵਾਸਤੇ ਕਿ ਲੋਕਾਂ ਤੱਕ ਅਪੀਲ ਜਾਵੇ, ਤੁਸੀਂ ਅਪੀਲ ਭੇਜਣਾ ਚਾਹੁੰਦੇ ਹੋ ਤਾਂ ਪਲੀਜ਼ ਮੈਸੇਜ ਜ਼ਰੂਰ ਕਰਿਓਗਾ, ਮੈਂ ਤੁਹਾਨੂੰ ਨੰਬਰ ਸ਼ੇਅਰ ਕਰੂੰਗੀ, ਤੁਸੀਂ ਵੀਡੀਓ ਜ਼ਰੂਰ ਭੇਜਿਓਗਾ। ਬਿਲਕੁਲ ਜੀ, ਬਿਲਕੁਲ, ਪਵਨ ਜੀ, ਬਿਲਕੁਲ। ਮੈਂ ਇਹ ਲਗਾਤਾਰ ਤਸਵੀਰਾਂ ਦੇਖ ਰਹੀ ਹਾਂ ਕਿ ਪਾਣੀ ਦੇ ਵਿੱਚ ਅਗਰ ਪਸ਼ੂ ਖੜ੍ਹੇ ਆ ਤਾਂ ਪਸ਼ੂ ਕਹਿੰਦੇ ਕਿ ਪਸ਼ੂਆਂ ਨੂੰ ਅਕਲ ਨਹੀਂ ਹੁੰਦੀ ਗੀ। ਮੱਝਾਂ ਨੂੰ ਇਹ ਦੇਖਿਆ ਗਿਆ ਕਿ ਮੂੰਹ ਪਾਣੀ ਦੇ ਵਿੱਚ ਡੁਬੋ ਕੇ ਕਿਸ ਤਰੀਕੇ ਝੋਨਾ ਖਾ ਕੇ ਆਪਦਾ ਪੇਟ ਭਰ ਰਹੀਆਂ, ਔਰ ਬਹੁਤ ਸਾਰੀਆਂ ਜਿਵੇਂ ਬੋਡੀਆਂ ਤੈਰਦੀਆਂ ਇੱਦਾਂ ਪਸ਼ੂਆਂ ਦੀਆਂ ਦੇਖੀਆਂ, ਬਹੁਤ ਦੁੱਖ ਦੀ ਗੱਲ ਸੀਗੀ ਉਹ। ਉਹ ਤਸਵੀਰਾਂ ਦੇਖੀਆਂ ਨਹੀਂ ਜਾ ਰਹੀਆਂ ਸੀ, ਕਿਉਂਕਿ ਉਹਨਾਂ ਨੂੰ ਦੇਖਦੇ ਮੇਰੇ ਤਾਂ ਖੁਦ ਦੇ ਅੱਖਾਂ 'ਚ ਅੱਥਰੂ ਆ ਜਾਂਦੇ ਆ। ਤੁਸੀਂ ਤਾਂ ਉੱਥੇ ਸਹਿਣ ਕਰ ਰਹੇ ਹੋ, ਤੁਹਾਡਾ ਤਾਂ ਕਲੇਜਾ ਸੱਚੀ ਬਹੁਤ ਵੱਡਾ, ਤੇ ਰੱਬ ਬਸ ਮਿਹਰ ਕਰੇ, ਮੀਂਹ ਬੰਦ ਕਰੇ ਤੇ ਪਾਣੀ ਕਿਸੇ ਤਰੀਕੇ ਨਾਲ ਹੱਲ ਹੋਵੇ। ਕਿਉਂਕਿ ਹੁਣ ਗੱਲ ਰਾਜਸਥਾਨ ਦੀ ਵੀ ਆਈ ਸੀਗੀ ਕਿ ਰਾਜਸਥਾਨ ਵਾਲੇ ਪਾਣੀ ਤਾਂ ਬਿਲਕੁਲ ਮੰਗ ਰਹੇ ਆ, ਕਿਉਂਕਿ ਇੱਧਰ ਤਾਂ ਇੰਨਾ ਹੈ ਨਹੀਂ, ਮੀਂਹ ਵੀ ਹੈ ਨਹੀਂ, ਸੋਕਾ ਹੀ ਹੈ। ਤੇ ਕਿਤੇ ਨਾ ਕਿਤੇ ਸਰਕਾਰ ਨੂੰ ਕੋਈ ਫੈਸਲਾ ਲੈਣਾ ਚਾਹੀਦਾ, ਪਾਣੀ ਜੋ ਹੈ ਡਾਇਵਰਟ ਕਰਨਾ ਚਾਹੀਦਾ ਆ। ਬਿਲਕੁਲ ਜੀ, ਬਿਲਕੁਲ, ਤੁਹਾਡੇ ਹੀ ਮੈਸੇਜ ਪੜ੍ਹ ਰਹੀ ਹਾਂ ਮੈਂ। ਓਕੇ ਜੀ, ਡੈੱਡ ਬੋਡੀ ਵਗੈਰਾ ਮਿਲੀਆਂ ਤੁਸੀਂ ਦੱਸ ਰਹੇ ਹੋ ਜਿਸ ਤਰ੍ਹਾਂ। ਬਿਲਕੁਲ ਜੀ, ਤੁਸੀਂ ਉੱਥੋਂ ਦੇ ਹਾਲਾਤ ਜ਼ਰੂਰ, ਤੁਸੀਂ ਤਾਂ ਚਸ਼ਮਦੀਦ ਹੋ, ਤੁਸੀਂ ਤਾਂ ਉੱਥੇ ਦੇਖ ਰਹੇ ਹੋ, ਤੁਸੀਂ ਜ਼ਰੂਰ ਉਹਨਾਂ ਚੀਜ਼ਾਂ ਨੂੰ ਸਾਂਝਾ ਕਰਿਓ। ਬਿਲਕੁਲ ਜੀ, ਬਿਲਕੁਲ। ਕੋਈ ਹੈਲਪ ਨਹੀਂ ਹੋ ਰਹੀ ਲੋਕਾਂ ਦੀ। ਤੇ ਕੀ ਜਿਹੜੇ ਵੀ ਮੈਂ ਜਿਨ੍ਹਾਂ ਦੀ ਅੱਜ ਗੱਲ ਕਰਨਾ ਚਾਹ ਰਹੀ ਸੀ ਸਿੰਗਰਾਂ ਦੀ, ਜਾਂ ਤੁਸੀਂ ਆਪਦੇ ਪੰਜਾਬ ਇੰਡਸਟਰੀ ਨੂੰ ਜਾਣਦੇ ਹੋ, ਤੇ ਉਹਨਾਂ ਲੋਕਾਂ ਦੇ ਬੜੇ ਨਾਮ ਆ ਰਹੇ ਨੇ ਕਿ ਜਿਵੇਂ ਇੰਦਰਜੀਤ ਨਿੱਕੂ ਆ, ਬੱਬੂ ਮਾਨ ਹੈ, ਰਣਜੀਤ ਬਾਵਾ ਹੈ ਤੇ ਜੱਸ ਬਾਜਵਾ ਹੈ, ਬਸ ਜੱਸ ਬਾਜਵਾ, ਇਹਨਾਂ ਨੇ ਸਾਰਿਆਂ ਨੇ ਕਹਿੰਦੇ ਕਿ ਕੁਛ ਨਾ ਕੁਛ ਹੈਲਪ ਭੇਜੀ ਹੈ। ਔਰ ਜਿਵੇਂ ਕਿ ਗੱਲ ਕਰੀਏ ਬੱਬੂ ਮਾਨ ਦੀ ਤੇ ਰਣਜੀਤ ਬਾਵਾ ਦੀ, ਤੇ ਇਹਨਾਂ ਨੇ ਕਹਿੰਦੇ ਕੈਨੇਡਾ ਦੇ ਜਿਹੜੇ ਆਪਦੇ ਸ਼ੋਅ ਸੀ ਉਹਨਾਂ ਦਾ ਪੂਰਾ ਫਲੱਡ ਦੇ ਵਿੱਚ ਪੈਸਾ ਖਰਚ ਕਰਨ ਦੀ ਘੋਸ਼ਣਾ ਕੀਤੀ। ਤੇ ਕੀ ਧਰਾਤਲ ਤੇ ਇਹ ਹੋ ਰਿਹਾ ਆ? ਕਿ ਤੁਸੀਂ ਜਾਣਦੇ ਹੋ ਕਿ ਉੱਥੇ ਇਹ ਮਦਦ ਪਹੁੰਚ ਵੀ ਰਹੀ ਕਿ ਨਹੀਂ ਪਹੁੰਚ ਰਹੀ? ਇਹ ਤਾਂ ਤੁਸੀਂ ਬੈਟਰ ਦੱਸ ਰਹੇ ਹੋ, ਦੱਸ ਸਕਦੇ ਹੋ। ਤੇ ਕਿਉਂਕਿ ਅੱਜ ਵੀ ਬਹੁਤ ਸਾਰੀਆਂ ਵੀਡੀਓ ਦੇਖੀਆਂ ਗਈਆਂ ਕਿ ਲੋਕ ਕਹਿ ਰਹੇ ਕਿ ਉੱਥੇ ਉਹਨਾਂ ਨੂੰ ਤਰਪਾਲਾਂ ਚਾਹੀਦੀਆਂ ਹੈਗੀਆਂ ਆ, ਪਸ਼ੂਆਂ ਲਈ ਤੂੜੀ ਚਾਹੀਦੀ ਹੈਗੀ ਹੈ, ਲੇਡੀਜ਼ ਲਈ ਸੈਨੀਟਰੀ ਪੈਡ ਚਾਹੀਦੇ ਨੇ, ਬੱਚਿਆਂ ਲਈ ਚਾਹੀਦਾ ਕੁਛ ਨਾ ਕੁਛ, ਤੇ ਕੱਪੜੇ ਤੱਕ ਵੀ, ਮਤਲਬ ਖਾਣਾ ਹੀ ਨਹੀਂ ਹੈ, ਕੱਪੜੇ ਤਾਂ ਬਹੁਤ ਦੂਰ ਦੀ ਗੱਲ, ਲੋਕਾਂ ਦੇ ਕੱਪੜੇ ਵੀ ਪਾਣੀ ਵਿੱਚ ਵਹਿ ਗਏ ਨੇ ਔਰ ਘਰਾਂ ਦੇ ਘਰ ਜਦ ਡੁੱਬ ਗਏ ਤਾਂ ਉੱਥੇ ਕੁਛ ਬਚਿਆ ਹੀ ਨਹੀਂ ਗਾ।
ਓ ਮਾਈ ਗੋਡ, ਉੱਥੇ ਤੁਸੀਂ ਦੱਸ ਰਹੇ ਹੋ ਕਿ ਛੋਟੇ ਛੋਟੇ ਬੱਚੇ ਨੇ ਲੋਕਾਂ ਦੇ, ਜਿਨ੍ਹਾਂ ਨੇ 3 ਦਿਨ ਤੋਂ ਰੋਟੀ ਨਹੀਂ, ਹਾਂ, ਰੋਟੀ ਨਹੀਂ ਮਿਲੀ, ਹਾਲਾਤ ਨਾਜ਼ੁਕ ਨੇ। ਬਾਰਡਰ ਨੇੜਿਆਂ ਦੇ ਖੇਤ ਕਰ ਗੁਰਦੁਆਰਾ, ਬਹੁਤ ਹਾਲਾਤ ਖਰਾਬ, ਸਪੈਸ਼ਲੀ ਲੇਡੀਜ਼ ਲਈ। ਬਿਲਕੁਲ ਬਿਲਕੁਲ, ਲੇਡੀਜ਼ ਲਈ ਤਾਂ ਸੱਚੀ, ਕਿਉਂਕਿ ਇੱਕ ਮੰਥਲੀ ਪ੍ਰੋਬਲਮ ਆਉਂਦੀ ਹੈ ਤਾਂ ਉਹਦੇ ਲਈ ਵੀ ਹਾਲਾਤ ਖਰਾਬ ਨੇ। ਕੋਈ ਕੋਈ ਕਿਸੇ ਦੇ ਛੋਟੇ ਬੱਚੇ ਹੋਣਗੇ, ਕੋਈ ਪ੍ਰੈਗਨੈਂਟ ਹੋਏਗੀ, ਕੋਈ ਦੁੱਧ ਪੀਣ ਵਾਲੇ ਬੱਚੇ ਹੋਣਗੇ, ਤਾਂ ਉਹਨਾਂ ਲਈ ਬਹੁਤ ਜ਼ਿਆਦਾ ਇਹ ਪ੍ਰੋਬਲਮ ਆ ਰਹੀ ਹੈ ਕਿ ਉਹਨਾਂ ਲਈ ਖਾਣਾ ਪੀਣਾ ਜਾਂ ਇੱਦਾਂ ਦੀਆਂ ਚੀਜ਼ਾਂ ਉੱਥੇ ਪਹੁੰਚਣੀਆਂ ਬਹੁਤ ਜ਼ਰੂਰੀ ਨੇ, ਕਿਉਂਕਿ ਘਰਾਂ ਦੇ ਵਿੱਚ ਜਦ ਸਾਰਾ ਕੁਛ ਹੀ ਰੁੜ ਗਿਆ ਤਾਂ ਉੱਥੇ ਕੁਛ ਬਚਿਆ ਹੀ ਨਹੀਂ ਹੈ। ਬਿਲਕੁਲ, ਬੰਦੇ ਦੀ ਗੱਲ ਤੁਸੀਂ ਕਹਿ ਰਹੇ ਹੋ ਹੋਰ ਹੈ, ਬਟ ਬੰਦਾ ਵੀ ਉਨਾ ਹੀ ਇੰਪੋਰਟੈਂਟ ਹੈ, ਕਿਉਂਕਿ ਉਹ ਚੱਲਦਾ ਫਿਰਦਾ ਰਹੂਗਾ, ਸਾਰਾ ਕੁਝ ਉਹਨਾਂ ਦੇ ਨਾਲ ਹੀ ਉਹੀ ਕਰ ਸਕਣਗੇ। ਕਿਉਂਕਿ ਅੱਜ ਇੱਕ ਬਾਬਾ ਜੀ ਦੀ ਵੀਡੀਓ ਦੇਖੀ ਤੇ ਇੱਕ ਨਾਵ ਦੇ ਵਿੱਚ ਵੀ ਇੱਕ ਹੋ ਰਹੀ ਸੀ ਕਿ ਕਹਿੰਦੇ ਬਾਬਾ ਜੀ ਹੱਸ ਰਹੇ ਨੇ, ਤੇ ਬਾਬਾ ਜੀ ਹੋਰ ਕੀ ਕਰਨਗੇ? ਕਿਉਂਕਿ ਜਿਹੜਾ ਹੌਸਲਾ ਜੱਟਾਂ ਦਾ ਜਿਗਰਾ, ਪੰਜਾਬ ਦਾ ਜਿਗਰਾ, ਉਹ ਕਿਸੇ ਹੋਰ ਦਾ ਹੋ ਨਹੀਂ ਸਕਦਾ। ਔਰ ਜਿਹੜਾ ਤੁਸੀਂ ਹਾਲਾਤਾਂ ਤੋਂ ਜੂਝ ਕੇ ਅੱਗੇ ਵੱਧਦੇ ਹੋ, ਇਹ ਇੱਡਾ ਹੌਸਲਾ ਕਿਸੇ ਦਾ ਨਹੀਂ, ਨਾ ਰਾਜਸਥਾਨ ਦਾ ਤੇ ਨਾ ਹਰਿਆਣਾ ਦਾ, ਤੇ ਬਾਕੀਆਂ ਦਾ ਤਾਂ ਹੋਣਾ ਹੀ ਕੀ ਹੈ। ਪੰਜਾਬ ਦੀ ਤਾਂ ਆਪਦੀ ਵੱਖਰੀ ਪਛਾਣ ਹੈ। ਤੇ ਬਹੁਤ ਸਾਰੀਆਂ, ਇੱਕ ਬਾਬਾ ਜੀ ਮੈਂ ਦੱਸ ਰਹੀ ਸੀ ਕਿ ਤੈਰ ਕੇ ਪਤਾ ਨਹੀਂ ਕਿੰਨੇ ਕਿਲੋਮੀਟਰ ਤੋਂ ਉਹ ਪਾਣੀ ਦੇ ਵਿੱਚ ਤੈਰ ਕੇ, ਜਿਨ੍ਹਾਂ ਨੇ ਕਦੇ ਦੇਖੋ ਪਾਣੀ ਦੇ ਵਿੱਚ ਐਵੇਂ ਕਦੇ ਤੈਰੇ ਨਹੀਂ ਜਾਂ ਇੰਜੋਏ ਨਹੀਂ ਕਰਦੇ, ਤੇ ਉਹ ਦੇਖੋ ਅੱਜ ਆਪਦੀ ਪੀੜਾ ਦੇ ਨਾਲ ਤਾਂ ਵੀ ਖੁਸ਼ ਹੋ ਕੇ ਕਿ ਫਿਰ ਵੀ ਉਹ ਕਹਿ ਰਹੇ ਸੀ ਕਿ ਰੱਬ ਭਲੀ ਕਰੇ, ਤੇ ਉਹ ਪਾਣੀ ਚੋਂ ਬਾਹਰ ਆਏ ਤੇ ਸਾਰੇ ਜਿਹੜੇ ਸੇਵਾਦਾਰ ਸੀ ਉੱਥੇ ਕੁਝ ਹੈਲਪ ਕਰ ਰਹੇ ਸੀ, ਉਹਨਾਂ ਨੇ ਵੀ ਹੈਲਪ ਕੀਤੀ ਤੇ ਪੁੱਛਿਆ ਵੀ ਕਿੱਥੋਂ, ਕਿਹੜਾ ਪਿੰਡ ਤੇ ਕਿੱਦਾਂ। ਉਹ ਵੀ ਬਹੁਤ ਸਾਰੇ ਲੋਕ ਡੁੱਬ ਰਹੇ ਸੀ। ਬਿਲਕੁਲ, ਰੱਬ ਦੀ ਤਾਂ ਹੁਣ ਦੇਖੋ ਕਿੱਦਾਂ ਕੁਝ ਵੀ ਨਹੀਂ, ਬਸ ਅਰਦਾਸਾਂ ਹੀ ਕੀਤੀਆਂ ਜਾ ਸਕਦੀਆਂ ਕਿ ਬਾਬਾ ਜੀ ਮਿਹਰ ਕਰਨ ਤੇ ਇਸ ਹਾਲਾਤ ਨੂੰ ਕੰਟਰੋਲ ਕਰਨ, ਕਿਉਂਕਿ ਇਸ ਤਰੀਕੇ ਦਾ ਜਿਹੜਾ ਰੁਕ ਨਹੀਂ ਰਿਹਾ, ਬਾਰਿਸ਼ ਨਹੀਂ ਰੁਕ ਰਹੀ, ਉਹ ਬਹੁਤ ਖਤਰਨਾਕ ਹੈ। ਕਿਉਂਕਿ ਛੋਟੇ ਛੋਟੇ ਹਾਦਸੇ ਤਾਂ ਹੁੰਦੇ ਰਹਿੰਦੇ, ਲੇਕਿਨ ਇਸ ਤਰੀਕੇ ਨਾਲ ਲਹਿੰਦਾ ਪੰਜਾਬ ਜਿਹਨੂੰ ਦੱਸਿਆ ਜਾਂਦਾ ਆ, ਮਾਝੇ ਵਾਲੇ, ਤੇ ਉਹ ਉਹਨਾਂ ਲਈ ਬਹੁਤ ਔਖਾ, ਕਿਉਂਕਿ ਉਹਨਾਂ ਨੂੰ ਤਾਂ ਬਿਲਕੁਲ ਕਹਿੰਦੇ ਵੀ ਇੰਨੀ ਜ਼ਿਆਦਾ ਨੁਕਸਾਨ ਹੋ ਗਿਆ ਕਿ ਘੱਟੋ ਘੱਟ ਉਹਨਾਂ ਨੂੰ 3 ਸਾਲ ਲੱਗ ਜਾਣਗੇ ਵਾਪਸ ਉਹਨਾਂ ਨੂੰ ਉਸ ਪੱਧਰ ਤੇ ਆਉਂਦਿਆਂ ਨੂੰ, ਕਿਉਂਕਿ ਸਾਰਾ ਕੁਝ ਜਾ ਚੁੱਕਿਆ ਹੈ। ਬਿਲਕੁਲ ਜੀ, ਦੇਖੋ ਰੱਬ ਦੇ ਰੰਗ।
ਬਿਲਕੁਲ, ਬਿਲਕੁਲ, ਬਿਲਕੁਲ ਜੀ, ਡੇਰਾ ਉਹੀ ਗੱਲ ਹੈ, ਜੇ ਡੇਰਿਆਂ ਵਾਲੇ ਮਦਦ ਕਰ ਦੇਣ ਤਾਂ ਬਹੁਤ ਵੱਡੀ ਗੱਲ ਹੈ, ਕਿਉਂਕਿ ਪੰਜਾਬ ਹੀ ਇੱਕ ਇੱਦਾਂ ਦਾ ਆ, ਪੰਜਾਬ 'ਚ ਹਰ ਚੀਜ਼ ਦਾ ਸੋਲਿਊਸ਼ਨ ਆ। ਪੰਜਾਬ ਕਦੇ ਕਿਸੇ ਨੂੰ ਭੁੱਖਾ ਨਹੀਂ ਰਹਿਣ ਦਿੰਦਾ ਤੇ ਉਹਨਾਂ ਨੇ ਕਦੇ ਸਰਕਾਰਾਂ 'ਤੇ ਡਿਪੈਂਡ ਵੀ ਨਹੀਂ ਕੀਤਾ। ਉਹ ਚੀਜ਼ਾਂ ਤਾਂ ਦੇਖਦੇ ਹਾਂ, ਲੇਕਿਨ ਕਿਤੇ ਨਾ ਕਿਤੇ ਇਹ ਹੁੰਦਾ ਆ, ਹੁੰਦਾ ਜ਼ਰੂਰ ਹੈ ਕਿ ਉੱਥੇ ਸੇਵਾ ਨਹੀਂ ਪਹੁੰਚ ਰਹੀ ਗੀ, ਉੱਥੇ ਕੁਛ ਲੋਕ ਛੁੱਟ ਜਾਂਦੇ ਨੇ, ਕਿਉਂਕਿ ਦੂਰ ਦੂਰ ਜਿਹੜੇ ਢਾਣੀਆਂ 'ਚ ਘਰ ਹੋਣਗੇ, ਉਹਨਾਂ ਦਾ ਕੀ ਹਾਲ ਹੋਇਆ ਹੋਊਗਾ। ਜਾਂ ਤਾਂ ਰੱਬ ਨੂੰ ਪਿਆਰੇ ਹੋ ਗਏ ਜਾਂ ਤੜਫ ਰਹੇ ਹੋਣਗੇ ਜਾਂ ਵੇਟ ਕਰ ਰਹੇ ਹੋਣਗੇ ਤੇ ਕੋਈ ਆਵੇ ਤੇ ਬਚਾਵੇ। 60 ਕਿੱਲੇ ਫਸਲ ਸੀ, 40 ਠੇਕੇ ਤੇ ਸੀ, ਸਭ ਪਾਣੀ ਵਿੱਚ ਵਹਿ ਗਿਆ। ਅਫਸੋਸ ਦੀ, ਬਹੁਤ ਵੱਡੀ ਅਫਸੋਸ ਦੀ ਗੱਲ ਹੈ ਜੀ ਇਹ। ਸੁਖਪਾਲ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਮੈਸੇਜ ਕੀਤਾ। ਬਿਲਕੁਲ ਤੁਹਾਨੂੰ ਪਤਾ ਹੈ, ਬਟ ਅਸੀਂ ਤਾਂ ਇੱਕ ਅਪੀਲ ਦੇ ਮਾਧਿਅਮ ਨਾਲ ਹੀ ਗੱਲ ਕਰ ਰਹੇ ਹਾਂ ਕਿ ਤੁਹਾਡੇ ਤੱਕ ਵੀ ਜਿਹੜੀਆਂ ਤੁਹਾਡੇ ਨਾਲ ਹੋ ਰਿਹਾ ਆ, ਅਸੀਂ ਦੂਰ ਬੈਠੇ ਹਾਂ ਤਾਂ ਬਟ ਦੁਆ ਕਰ ਸਕਦੇ ਹਾਂ ਕਿ ਰੱਬ ਭਲੀ ਕਰੇ ਔਰ ਇਸ ਤਰੀਕੇ ਦੀ ਉਹ ਗੱਲਾਂ ਨੂੰ ਸ਼ੇਅਰ ਕਰ ਰਹੇ ਹਾਂ। ਤੇ ਇੱਥੇ ਮੈਂ ਗੱਲ ਜਿਹੜੇ ਏਰੀਏ ਦੀ ਕਰ ਰਹੀ ਸੀ ਉਹਨਾਂ ਦੇ ਨਾਲ, ਅੱਛਾ, ਤੁਹਾਡੇ ਮੈਸੇਜ ਕੁਝ ਹੋਰ ਆਇਆ। ਬਿਲਕੁਲ ਜੀ, ਬਿਲਕੁਲ, ਅਸੀਂ ਵੀ ਬਿਲਕੁਲ ਤੁਹਾਡੇ ਨਾਲ ਆ। ਖਵਾਜੇ ਪੀਰ ਦੀ ਅੱਗੇ ਅਸੀਂ ਵੀ ਬਿਲਕੁਲ ਦੁਆ ਕਰਾਂਗੇ ਕਿ ਬਹੁਤ ਹੋ ਗਿਆ ਨੁਕਸਾਨ, ਹੁਣ ਇੱਕ ਵਾਰ ਰੱਬ ਜਿਹੜਾ ਹੈਗਾ ਸਭ ਦੀ ਭਲੀ ਕਰੇ। ਇੰਨਾ ਇਸ ਤਰੀਕੇ ਦਾ ਨੁਕਸਾਨ ਹੋਣਾ ਬਹੁਤ ਹੀ ਮਾੜੀ ਗੱਲ ਨੇ। ਔਰ ਜਿਹੜੇ ਲਾਈਵ ਦੇਖ ਰਹੇ ਨੇ, ਪਲੀਜ਼ ਤੁਸੀਂ ਵੀ ਆਪਦੇ ਬਾਰੇ ਦੱਸ ਸਕਦੇ ਹੋ, ਕਿੱਥੋਂ ਜੁੜੇ ਹੋ, ਕਿਹੜਾ ਤੁਹਾਡਾ ਸਟੇਟ ਹੈਗਾ ਜਾਂ ਕਿੱਥੋਂ ਪੰਜਾਬ ਤੋਂ ਹੀ ਜੁੜੇ ਹੋ, ਤੁਸੀਂ ਬਿਲਕੁਲ ਸ਼ੇਅਰ ਕਰ ਸਕਦੇ ਹੋ। ਔਰ ਕੋਈ ਨੰਬਰ ਤੁਸੀਂ ਇੱਕ ਦੂਜੇ ਨੂੰ ਸ਼ੇਅਰ ਕਰਨਾ ਚਾਹੁੰਦੇ ਹੋ, ਸਕਰੀਨ 'ਤੇ ਤੁਸੀਂ ਸ਼ੇਅਰ ਵੀ ਕਰ ਸਕਦੇ ਹੋ ਕਿ ਕੋਈ ਹੈਲਪ ਕੀਤੀ ਜਾ ਸਕੇ, ਕਿਸੇ ਨੂੰ ਕਿੱਦਾਂ ਦੀ ਲੋੜ ਹੈਗੀ ਆ। ਕੀ ਪਤਾ ਲੱਗਦਾ ਕਿ ਕਿਸੇ ਦਾ ਭਲਾ ਹੋ ਜੇ, ਤਾਂ ਤੁਸੀਂ ਸੋਸ਼ਲ ਮੀਡੀਆ ਦਾ ਮਾਧਿਅਮ ਲੈ ਕੇ ਜ਼ਰੂਰ ਇੱਕ ਦੂਜੇ ਨਾਲ ਗੱਲਬਾਤ ਵੀ ਕਰ ਸਕਦੇ ਹੋ, ਕਿਉਂਕਿ ਜਿੱਥੇ ਇੰਨੇ ਦਿਨਾਂ ਦਾ ਪਾਣੀ ਹੈ, ਸ਼ਾਇਦ ਉੱਥੇ ਤਾਂ ਹੁਣ ਫੋਨ ਵੀ ਬੰਦ ਹੋਣ ਲੱਗ ਗਏ ਹੋਣਗੇ, ਤਾਂ ਲੋਕਾਂ ਦੀ ਮਦਦ ਪਹੁੰਚਣਾ ਬਹੁਤ ਔਖਾ ਹੋ ਗਿਆ ਹੋਊਗਾ, ਕਿਉਂਕਿ ਪਾਣੀ ਦੇ ਵਿੱਚ ਲਾਈਟ ਤਾਂ ਹੋਣਾ ਬਹੁਤ ਹੀ ਮੁਸ਼ਕਿਲ ਸੀਗਾ। ਔਰ ਜਿਹੜੇ ਸੰਪਰਕ ਹੈ ਲੋਕਾਂ ਦੇ, ਉਹ ਟੁੱਟ ਜਾਂਦੇ ਆ, ਇੰਨੇ ਇੰਨੇ ਦਿਨ ਹੋ ਗਏ ਆ।
ਅੱਜ ਦੀ ਜਿਹੜੀ ਖਬਰ ਦੇ ਵਿੱਚ ਵੀ ਆਇਆ ਸੀ, ਉਹ ਹਾਲੇ ਵੀ ਇਹ ਦੱਸ ਰਹੇ ਸੀਗੇ ਕਿ ਜਿਹੜੀ ਘੱਗਰ ਨਦੀ ਹੈ, ਸਤਲੁਜ, ਬਨਾਸ, ਰਾਵੀ ਨਦੀ ਹੈ, ਇਹਨਾਂ ਦਾ ਕਹਿੰਦੇ ਪਾਣੀ ਦਾ ਸਤਰ ਜਿਹੜਾ ਹੈਗਾ ਕਾਫੀ ਵੱਧ ਚੁੱਕਿਆ ਹੈ, ਇਸ ਵਜ੍ਹਾ ਨਾਲ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਔਰ ਫਿਰੋਜ਼ਪੁਰ, ਫਾਜ਼ਿਲਕਾ, ਗੁਰਦਾਸਪੁਰ, ਇਹ ਬਾਕੀ ਜਿਹੜੇ ਅੰਮ੍ਰਿਤਸਰ ਦੇ ਆਸੇ-ਪਾਸੇ ਦੇ, ਇੱਥੇ ਵੀ ਕਾਫੀ ਨੁਕਸਾਨ ਹੋਇਆ ਦੱਸ ਰਹੇ ਨੇ। ਤੇ ਲੋਕਾਂ ਲਈ ਜਿਵੇਂ ਮੈਡੀਸਿਨ ਵਗੈਰਾ ਇਹ ਵੀ ਕਹਿ ਰਹੇ ਕਿ ਭੇਜੀਆਂ ਜਾ ਰਹੀਆਂ ਆ। ਤੇ ਕੀ ਤੁਸੀਂ ਕੋਈ ਗੱਲ ਸ਼ੇਅਰ ਤੁਸੀਂ ਲੋਕ ਵੀ ਕਰ ਸਕਦੇ ਹੋ ਕਿ ਕੀ ਤੁਹਾਡੇ ਕੋਲੇ ਵੀ ਇਹ ਚੀਜ਼ਾਂ ਪਹੁੰਚ ਰਹੀਆਂ ਆ? ਅੱਜ ਇੱਕ ਬੱਚੀ ਨੇ ਸ਼ੇਅਰ ਕੀਤਾ ਸੋਸ਼ਲ ਮੀਡੀਆ ਤੇ ਇੱਕ ਮੀਡੀਆ ਕਰਮੀ ਦੇ ਨਾਲ ਕਿ ਕੋਈ ਐਂਬੂਲੈਂਸ ਆਈ ਸੀਗੀ ਤੇ ਉਹਦੇ ਵਿੱਚ ਉਹਨਾਂ ਕੋਲੇ ਕੁਛ ਖਾਣ ਦੇ ਬਿਸਕਿਟਾਂ ਦੇ ਡੱਬੇ ਸੀਗੇ, ਕੁਛ ਹੋਰ ਚੀਜ਼ਾਂ ਸੀ, ਬਸ ਉਹਨਾਂ ਤੋਂ ਫੋਟੋ ਕਰਵਾਈ, ਇੱਕ ਇੱਕ ਕੇਲਾ ਦਿੱਤਾ ਤੇ ਵਾਪਸ ਉਹ ਰੱਖ ਕੇ ਉਹਦੇ 'ਚ ਹੀ ਲੈ ਗਏ। ਤੇ ਕੀ ਤੁਹਾਨੂੰ ਲੱਗਦਾ ਕਿ ਇਸ ਤਰੀਕੇ ਦਾ ਇਹ ਇੱਦਾਂ ਹੀ ਚੱਲ ਰਿਹਾ ਸੀਗਾ ਜਾਂ ਇਹ ਸੱਚ ਹੈਗਾ ਜਾਂ ਝੂਠ ਹੈਗਾ ਹੈ ਕਿ ਲੋਕਾਂ ਨੂੰ ਜੇ ਕਿਤੇ ਸੁੱਕੀ ਥਾਂ 'ਤੇ ਜਾਂ ਉੱਚੀ ਥਾਂ 'ਤੇ ਭੇਜਿਆ ਵੀ ਗਿਆ ਆ ਤੇ ਕਹਿੰਦੇ ਉੱਥੇ ਉਹਨਾਂ ਨੂੰ ਕੋਈ ਸੁੱਧ ਲੈਣ ਵਾਲਾ ਵੀ ਨਹੀਂ ਪਹੁੰਚ ਰਿਹਾ ਗਾ। ਤੇ ਇੱਥੇ ਸਰਕਾਰ ਦਾ ਕਿੰਨਾ ਕੁ ਯੋਗਦਾਨ ਹੈ ਕਿ ਸੀਐਮ ਸਾਹਿਬ ਜਿਹੜੇ ਆ ਤੇ ਕੀ ਉਹ ਤੁਹਾਡੀ ਸੁੱਧ ਲੈ ਰਹੇ ਨੇ? ਕਿ ਤੁਸੀਂ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਤਾਂ ਉਹ ਵੀ ਸੋਸ਼ਲ ਮੀਡੀਆ ਦੇ ਮਾਧਿਅਮ ਨਾਲ ਦਿਓ, ਤੁਸੀਂ ਆਪਦਾ ਇੱਕ ਗੱਲ ਕਹਿ ਸਕਦੇ ਹੋ। ਜਿਹੜੇ ਲਾਈਕ ਤੁਸੀਂ ਲਾਈਵ ਦੇਖ ਰਹੇ ਹੋ ਤਾਂ ਪਲੀਜ਼ ਲਾਈਕ the button ਜ਼ਰੂਰ ਦੱਬ ਦਿਓ ਤੇ ਕੁਛ ਅਗਰ ਕੋਈ ਹੈਲਪ ਵਾਸਤੇ ਕਿਸੇ ਨੂੰ ਇੱਕ ਦੂਜੇ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਚੈਨਲ ਦੇ ਮਾਧਿਅਮ ਨਾਲ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਪੰਜਾਬ ਦੇ ਵਿੱਚ ਕਾਫੀ ਲੋਕ ਨੇ ਜੋ ਚੈਨਲ ਤੋਂ ਜੁੜੇ ਹੋਏ ਨੇ ਤੇ ਤੁਸੀਂ ਆਪਦੀ ਗੱਲ ਨੂੰ ਰੱਖ ਸਕਦੇ ਹੋ। ਤਾਂ ਬਾਕੀ ਵੀ ਅਪਡੇਟ ਜੋ ਹੈਗੀ ਹੈਗੀ ਆ, ਕਿਤੇ ਨਾ ਕਿਤੇ ਕਿਸ ਤਰੀਕੇ ਦੀ ਕੋਈ ਹੈਲਪ ਕਰ ਰਿਹਾ ਜਾਂ ਕਿਸ ਤਰੀਕੇ ਦੀ, ਉਹ ਵੀ ਤੁਹਾਡੇ ਨਾਲ ਸਾਂਝੀ ਜ਼ਰੂਰ ਕੀਤੀ ਜਾਵੇਗੀ। ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਲਾਈਵ ਜੁੜਨ ਦਾ। ਔਰ ਬਾਕੀ ਆਪਦੀ ਕੋਈ ਗੱਲਬਾਤ ਕਹਿਣਾ ਚਾਹੁੰਦੇ ਤਾਂ ਤੁਸੀਂ ਮੈਸੇਜ ਰਾਹੀਂ ਜ਼ਰੂਰ ਦੱਸ ਸਕਦੇ ਹੋ। ਓਕੇ ਜੀ, ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ। ਤੁਸੀਂ ਸਭ ਨੇ ਲਾਈਵ ਦੇਖਿਆ, ਸੁਣਿਆ ਔਰ ਕਮੈਂਟ ਕੀਤੇ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ।
ਪਵਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਇਸੇ ਤਰੀਕੇ ਨਾਲ ਤੁਸੀਂ ਵੀਡੀਓ ਜੇ ਅੱਛੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓਗਾ। ਔਰ ਕੁਝ ਨੰਬਰ ਵਗੈਰਾ ਕੋਈ ਇੱਕ ਦੂਜੇ ਨੂੰ ਸ਼ੇਅਰ ਕਰਨਾ ਚਾਹੁੰਦੇ ਤਾਂ ਸੋਸ਼ਲ ਮੀਡੀਆ ਦੇ ਮਾਧਿਅਮ ਦੇ ਨਾਲ ਪੰਜਾਬ ਦੇ ਹਾਲਾਤ ਨੂੰ, ਜਿੱਥੇ ਵੀ ਜ਼ਿਆਦਾ ਸਮੱਸਿਆ ਹੋ ਰਹੀ ਹੈ, ਕਿਤੇ ਵੀ ਕਿਸ ਤਰੀਕੇ ਦੀ ਹੈਲਪ ਪਹੁੰਚ ਸਕਦੀ ਹੈ, ਤਾਂ ਤੁਸੀਂ ਇੱਕ ਦੂਜੇ ਦੇ ਨਾਲ ਸ਼ੇਅਰ ਜ਼ਰੂਰ ਕਰਿਓਗਾ ਔਰ ਸੋਸ਼ਲ ਮੀਡੀਆ ਦਾ ਮਾਧਿਅਮ ਜ਼ਰੂਰ ਤੁਸੀਂ ਚੁਣੋ। ਔਰ ਬਹੁਤ ਬਹੁਤ ਧੰਨਵਾਦ, ਤੁਸੀਂ ਲਾਈਵ ਜੁੜੇ। ਔਰ ਜੋ ਨਵੇਂ ਹੁਣੇ ਲਾਈਵ ਜੁੜ ਰਹੇ ਆ, ਤਾਂ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਤਾਂ ਮੈਸੇਜ ਜ਼ਰੂਰ ਕਰੋ ਔਰ ਮੈਸੇਜ ਦੇ ਰਾਹੀਂ ਤੁਸੀਂ ਦੱਸ ਸਕਦੇ ਹੋ ਕਿ ਕਿੱਥੋਂ ਤੁਸੀਂ ਜੁੜੇ ਹੈਗੇ ਆ ਔਰ ਕੀ ਹਾਲਾਤ ਨੇ ਪੰਜਾਬ ਦੇ, ਕਿਉਂਕਿ ਜਿਹੜੀਆਂ ਹਾਲਾਤਾਂ ਨੂੰ ਅਸੀਂ ਸੋਸ਼ਲ ਮੀਡੀਆ ਦੇ ਮਾਧਿਅਮ ਨਾਲ ਦੇਖਦੇ ਹਾਂ, ਤੁਸੀਂ ਉੱਥੋਂ ਆਪਦੀਆਂ ਅੱਖਾਂ ਨਾਲ ਬਿਆਨ ਕਰਦੇ ਆ, ਤਾਂ ਉਹ ਜਿਹੜਾ ਸੀਨ ਹੈਗਾ ਉਹ ਕੋਈ ਵੀ ਮਹਿਸੂਸ ਕਰ ਸਕਦਾ, ਲੇਕਿਨ ਉਹ ਦਰਦ ਵੰਡਿਆ ਨਹੀਂ ਜਾ ਸਕਦਾ। ਤੇ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸੋਸ਼ਲ ਮੀਡੀਆ ਦੇ ਮਾਧਿਅਮ ਨਾਲ ਜੁੜ ਕੇ ਇੱਕ ਦੂਜੇ ਦੀ ਗੱਲ ਨੂੰ ਸਰਕਾਰਾਂ ਤੱਕ ਪਹੁੰਚਾਉਣ ਦੀ ਵੀ ਕੋਸ਼ਿਸ਼ ਕਰੋ। ਬਹੁਤ ਬਹੁਤ ਧੰਨਵਾਦ ਤੁਹਾਡਾ ਲਾਈਵ ਦੇਖਣ ਲਈ। ਅੱਜ ਲਈ ਬਸ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ। ਲੋਕਾਂ ਨੂੰ ਚਾਹੀਦਾ ਫੇਕ ਵੀਡੀਓ ਨਾ ਪਾਉਣ। ਬਿਲਕੁਲ ਜੀ, ਕੋਈ ਵੀ ਫੇਕ ਵੀਡੀਓ ਨਾ ਪਾਵੇ, ਇਹ ਅਪੀਲ ਕੀਤੀ ਜਾਂਦੀ ਹੈ। ਅੱਜ ਪਾਣੀ ਹੋਰ ਛੱਡਿਆ ਗਿਆ ਹੈ। ਬਿਲਕੁਲ ਜੀ, ਇਦਾਂ ਦੀ ਗਲਤੀ ਨਾ ਕੀਤੀ ਜਾਵੇ, ਕਿਉਂਕਿ ਪਹਿਲਾਂ ਹੀ ਪੰਜਾਬ ਜਿਹੜਾ ਹੈਗਾ ਬਹੁਤ ਹੀ ਦਰਦ ਵਿੱਚ ਗੁਜ਼ਰ ਰਿਹਾ ਹੈ ਤੇ ਕੋਈ ਵੀ ਇਦਾਂ ਨਾ ਕਰੇ ਕਿ ਫੇਕ ਵੀਡੀਓ ਬਣਾ ਬਣਾ ਪਾਵੇ, ਕਿਉਂਕਿ ਇਸ ਦਰਦ ਨੂੰ ਜੇ ਵੰਡਾਇਆ ਨਹੀਂ ਜਾ ਸਕਦਾ ਤਾਂ ਵਧਾਓ ਤਾਂ ਨਾ। ਤੇ ਇਹ ਚੈਨਲ ਦੇ ਮਾਧਿਅਮ ਨਾਲ ਮੈਂ ਤੁਹਾਨੂੰ ਸਭ ਨੂੰ ਅਪੀਲ ਕਰਦੀ ਹਾਂ, ਤਾਂ ਜਿਨ੍ਹਾਂ ਤੱਕ ਵੀ ਵੀਡੀਓ ਜਾਏਗੀ ਤਾਂ ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਜ਼ਰੂਰ ਕਰਿਓਗਾ ਕਿ ਤੁਸੀਂ ਕਿੱਥੋਂ ਤੇ ਕਿਹੜੇ ਹਾਲਾਤ ਨੇ ਪੰਜਾਬ ਦੇ, ਸੱਚ ਬਿਆਨ ਕਰਦੇ ਹੋਏ ਕਮੈਂਟ ਜ਼ਰੂਰ ਕਰਿਓ ਔਰ ਹੋ ਸਕੇ ਤਾਂ ਕੋਈ ਕਮੈਂਟ ਦੇ ਰਾਹੀਂ ਵੀਡੀਓ ਵੀ ਸ਼ੇਅਰ ਕਰ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।